ਜਿਹੜੀਆਂ ਪੰਜਾਬ ਦੇ ਮੈਗਾ ਹਾਊਸਿੰਗ ਪ੍ਰੋਜੈਕਟਾਂ 'ਚ ਵੱਡੇ ਵੱਡੇ ਮੈਗਾ ਹਾਊਸ ਪ੍ਰੋਜੈਕਟ ਜਿਹੜੇ ਬਣਦੇ ਸੀਗੇ, ਉਹਨਾਂ 'ਚ ਜੇਕਰ ਕਿਸੇ ਨੇ ਐਕਸਟੈਂਸ਼ਨ ਲੈਣੀ ਹੁੰਦੀ ਸੀਗੀ, ਕੋਈ ਦੋ ਏਕੜ ਦੀ, ਕੋਈ ਪੰਜ ਏਕੜ ਦੀ ਐਕਸਟੈਂਸ਼ਨ ਲੈ ਲੈਂਦਾ ਸੀਗਾ ਔਰ ਹਰ ਸਾਲ ਉਹ ਐਕਸਟੈਂਸ਼ਨ ਲੈਂਦੇ ਰਹਿੰਦੇ ਸੀਗੇ। ਹੁਣ ਅਸੀਂ ਸਿਰਫ ਔਰ ਸਿਰਫ ਮੈਗਾ ਪ੍ਰੋਜੈਕਟਾਂ 'ਚ ਵਨ ਟਾਈਮ ਐਕਸਟੈਂਸ਼ਨ ਜਿਹੜੀ ਆ ਉਹ ਹੋਊਗੀ, ਇੱਕੋ ਸਮੇਂ ਐਕਸਟੈਂਸ਼ਨ ਹੋਊਗੀ, ਪੰਜ ਸਾਲ ਦੇ ਲਈ ਹੋਊਗੀ ਔਰ ਜਿਹਦੇ ਲਈ ਅਸੀਂ ਪ੍ਰਤੀ ਏਕੜ ਐਕਸਟੈਂਸ਼ਨ ਜਿਹੜੀ ਫੀਸ ਆ ਉਹ ਪੱਚੀ ਹਜ਼ਾਰ ਰੱਖੀ ਆ ਔਰ ਪੱਚੀ ਏਕੜ ਦੀ ਹੀ ਜਿਹੜੀ ਆ ਉਹ ਐਕਸਟੈਂਸ਼ਨ ਹੋਊਗੀ। ਇਹ ਨਹੀਂ ਕਿ ਪਹਿਲਾਂ ਤੁਸੀਂ ਪ੍ਰੋਜੈਕਟ ਪਾਸ ਕਰਾ ਲਿਆ, ਫਿਰ ਛੋਟੀਆਂ ਛੋਟੀਆਂ ਐਕਸਟੈਂਸ਼ਨਾਂ ਕਰਕੇ ਔਰ ਲੋਕਾਂ ਨੂੰ ਜਿਹੜਾ ਫਿਰ ਉੱਥੇ ਸਹੂਲਤਾਂ ਨਹੀਂ ਮਿਲਦੀਆਂ ਸੀ ਔਰ ਲੋਕ ਖੱਜਲ ਖੁਆਰ ਹੁੰਦੇ ਸੀ। ਹੁਣ ਸਿਰਫ ਔਰ ਸਿਰਫ ਵਨ ਟਾਈਮ ਐਕਸਟੈਂਸ਼ਨ ਹੋਊਗੀ ਮੈਗਾ ਪ੍ਰੋਜੈਕਟ ਦੇ ਅੰਦਰ ਔਰ ਪੱਚੀ ਏਕੜ ਦੀ ਐਕਸਟੈਂਸ਼ਨ ਹੋਊਗੀ ਔਰ ਪ੍ਰਤੀ ਏਕੜ ਉਹਦੇ ਕੋਲੋਂ ਪੱਚੀ ਹਜ਼ਾਰ ਰੁਪਏ ਫੀਸ ਜਿਹੜੀ ਆ ਉਹ ਸਰਕਾਰ ਲਊਗੀ। ਸੋ ਇਹਦੇ ਨਾਲ ਮੈਂ ਸਮਝਦਾ ਲੋਕਾਂ ਦੀ ਜਿਹੜੀ ਵੱਡੀ ਪੱਧਰ ਤੇ ਖੱਜਲ ਖੁਆਰੀ ਹੁੰਦੀ ਸੀਗੀ ਕਿ ਬਾਅਦ ਦੇ ਵਿੱਚ ਤਿੰਨ ਏਕੜ ਲੈ ਲਿਆ, ਕਿਸੇ ਨੇ ਚਾਰ ਏਕੜ ਲਾ ਲਿਆ, ਉਹ ਇੱਕ ਵਨ ਵਨ ਦੋ ਦੋ ਏਕੜ ਲਈ ਜਾਂਦੇ ਸੀਗੇ ਔਰ ਕਿਤੇ ਨਾ ਕਿਤੇ ਲੋਕਾਂ ਨਾਲ ਵੱਡਾ ਜਿਹੜਾ ਉਹ ਧੋਖਾ ਹੋ ਜਾਂਦਾ ਸੀਗਾ। ਇਸ ਤੋਂ ਬਿਨਾਂ ਅਹਿਮ ਇੱਕ ਬਹੁਤ ਵੱਡਾ ਹੀ ਅਹਿਮ ਫੈਸਲਾ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਿਹੜੀ ਕਾਫੀ ਲੰਬੇ ਸਮੇਂ ਤੋਂ ਗਰੁੱਪ ਹਾਊਸਿੰਗ ਸਕੀਮ ਦੀ ਡਿਮਾਂਡ ਸੀਗੀ ਕਿ ਬਹੁ ਮੰਜ਼ਲਾ ਫਲੈਟਾਂ ਦੀ ਉਸਾਰੀ ਦੇ ਲਈ, ਬਹੁ ਮੰਜ਼ਲਾ ਫਲੈਟਾਂ ਦੀ ਉਸਾਰੀ ਦੀ ਜਿਹੜੀ ਆ ਸਹਿਕਾਰੀ ਸੁਸਾਇਟੀਆਂ ਨੂੰ ਸਾਈਟ ਅਲਾਟ ਕਰਨ ਦੀ ਨੀਤੀ ਜਿਹੜੀ ਆ ਉਹਨੂੰ ਅੱਜ ਪ੍ਰਵਾਨਗੀ ਦਿੱਤੀ ਗਈ ਆ। ਬਹੁ ਮੰਜ਼ਲਾ ਫਲੈਟਾਂ ਦੇ ਅੰਦਰ ਸਹਿਕਾਰੀ ਜਿਹੜੀ ਹਾਊਸਿੰਗ ਹਾਊਸ ਬਿਲਡਿੰਗ ਸੁਸਾਇਟੀਆਂ ਨੇਗੀਆਂ, ਉਹਨਾਂ ਨੂੰ ਅਸੀਂ ਜ਼ਮੀਨ ਅਲਾਟ ਕਰਨ ਦਾ ਫੈਸਲਾ ਕੀਤਾ ਗਿਆ। ਪਰ ਲੇਕਿਨ ਇਹਦੇ ਵਿੱਚ ਸਭ ਤੋਂ ਵੱਡਾ ਫੈਸਲਾ ਇਹ ਹੋਇਆਗਾ ਕਿ ਜਿੰਨੀ ਉਹਨਾਂ ਨੂੰ ਰਿਜ਼ਰਵ ਕੀਮਤ ਦੇ ਉੱਤੇ ਰਿਜ਼ਰਵ ਕੀਮਤ ਦੇ ਉੱਤੇ ਜਿਹੜੀ ਜ਼ਮੀਨ ਅਲਾਟ ਕੀਤੀ ਜਾਊਗੀ, ਉਹਦੀ ਟੋਟਲ ਪੇਮੈਂਟ ਜਿਹੜੀ ਆ, ਟੋਟਲ ਪੇਮੈਂਟ ਆ ਉਹ ਤਿੰਨ ਮਹੀਨਿਆਂ ਦੇ ਅੰਦਰ ਜਮ੍ਹਾਂ ਕਰਾਉਣੀ ਪਊ ਸੁਸਾਇਟੀ ਨੂੰ, ਫਿਰ ਜਾ ਕੇ ਉਹਨੂੰ ਪੋਜੈਸ਼ਨ ਜਿਹੜਾ ਦਿੱਤਾ ਜਾਊਗਾ। ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਵੱਡੀ ਪੱਧਰ ਤੇ ਜਿਹੜੀ ਜਦੋਂ ਲੋਕ ਹਾਊਸਿੰਗ ਸੁਸਾਇਟੀ ਦੇ ਅੰਦਰ ਮੈਂਬਰ ਬਣ ਜਾਂਦੇ ਸੀਗੇ, ਆਪਦੇ ਪੈਸੇ ਦਿੰਦੇ ਰਹਿੰਦੇ ਸੀ, ਦਿੰਦੇ ਰਹਿੰਦੇ ਸੀਗੇ, ਸਾਰੀਆਂ ਕਿਸ਼ਤਾਂ ਵੀ ਚੁਕਾ ਪਾਉਂਦੇ ਸੀ, ਪਰ ਪੋਜੈਸ਼ਨ ਨਹੀਂ ਮਿਲਦਾ ਸੀਗਾ। ਪੋਜੈਸ਼ਨ ਨਹੀਂ ਮਿਲਦਾ ਸੀ ਕਿਉਂਕਿ ਉਹ ਕਈ ਪ੍ਰਕਾਰ ਦੀਆਂ ਕਲੀਅਰੈਂਸ ਸਰਕਾਰ ਤੋਂ ਨਹੀਂ ਲੈਂਦੇ ਸੀ। ਹੁਣ ਅਸੀਂ ਉਹ ਸੁਸਾਇਟੀ ਨੂੰ ਪੋਜੈਸ਼ਨ ਉਦੋਂ ਦੇਵਾਂਗੇ ਜਦੋਂ ਵਿਦਇਨ ਥ੍ਰੀ ਮੰਥ ਉਹ ਆਪਣੇ ਸਾਰੇ ਪੈਸੇ ਜਿਹੜੇ ਨੇਗੇ ਸਰਕਾਰ ਦੇ ਜਿਹੜੇ ਰਿਜ਼ਰਵ ਕੀਮਤ ਦੇ ਪੈਸੇ ਨੇ ਸਰਕਾਰ ਕੋਲੇ ਜਮ੍ਹਾਂ ਕਰਾ ਜੂ, ਤਾਂ ਤੁਰੰਤ ਉਹਨੂੰ ਜਿਹੜਾ ਪੋਜੈਸ਼ਨ ਮਿਲ ਜੂ। ਤਾਂ ਲੋਕਾਂ ਦੀ ਜਿਹੜੀ ਐਕਸਪਲੋਇਟੇਸ਼ਨ ਸੀਗੀ ਬਾਈ ਦੀ ਡਿਫਰੈਂਟ ਸੁਸਾਇਟੀ, ਕਿਉਂਕਿ ਕਾਫੀ ਸਾਰੀਆਂ ਸ਼ਿਕਾਇਤਾਂ ਸਰਕਾਰ ਕੋਲੇ ਮਿਲਦੀਆਂ ਸੀਗੀਆਂ ਕਿ ਫਲਾਣੇ ਬੰਦੇ ਨੇ ਸੁਸਾਇਟੀ ਬਣਾ ਲਈ ਜਾਂ ਸਹਿਕਾਰੀ ਸੁਸਾਇਟੀ ਹੋਂਦ ਚ ਆ ਗਈ, ਉਹਨੇ ਕਿਸ਼ਤਾਂ ਲੈ ਲਈਆਂ, ਹੁਣ ਪੋਜੈਸ਼ਨ ਨਹੀਂ ਮਿਲ ਰਿਹਾ, ਪੋਜੈਸ਼ਨ ਦਸ ਸਾਲ, ਪੰਜ ਸਾਲ, ਤਿੰਨ ਸਾਲ, ਦੋ ਸਾਲ ਲੇਟ ਹੋ ਰਿਹਾ ਸੀਗਾ। ਇਹ ਸਿਰਫ ਔਰ ਸਿਰਫ ਬਹੁ ਮੰਜ਼ਲਾ ਜਿਹੜੀਆਂ ਫਲੈਟਸ ਨੇ ਉਹਨਾਂ ਦੇ ਲਈ ਅਸੀਂ ਪਾਸ ਕੀਤੀ ਆ।